ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਇਆ ਕਿਸਾਨ ਵੀਰੋ ਬਾਸਮਤੀ ਝੋਨੇ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਨਵੇਂ ਜੁੜੇ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਰੋਜ਼ਾਨਾ ਦੇ ਮੰਡੀਆਂ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਖਣ ਨੂੰ ਮਿਲ ਸਕਣ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਕੋਟਕਪੁਰਾ ਮੰਡੀ ਦੀ, ਜਿੱਥੇ 1885 ਦਾ ਰੇਟ 3700 ਰੁਪਏ ਰਿਹਾ, 1718 ਦਾ ਰੇਟ 3480 ਰੁਪਏ ਰਿਹਾ, 1847 ਦਾ ਰੇਟ 2800 ਰੁਪਏ ਰਿਹਾ, 1401 ਦਾ ਰੇਟ 3250 ਰੁਪਏ ਰਿਹਾ। ਪਾਤੜਾਂ ਮੰਡੀ ਦੇ ਵਿੱਚ 1718 ਦਾ ਰੇਟ 3725 ਰੁਪਏ ਰਿਹਾ, 1847 ਦਾ ਰੇਟ 3080 ਰੁਪਏ ਰਿਹਾ, 1401 ਦਾ ਰੇਟ 3370 ਰੁਪਏ ਰਿਹਾ, 1121 ਦਾ ਰੇਟ 3710 ਰੁਪਏ ਰਿਹਾ, 1509 ਦਾ ਰੇਟ 3280 ਰੁਪਏ ਰਿਹਾ, PV7 ਦਾ ਰੇਟ 3560 ਰੁਪਏ ਰਿਹਾ। ਮਾਨਸਾ ਮੰਡੀ ਦੇ ਵਿੱਚ 1718 ਦਾ ਰੇਟ 3410 ਰੁਪਏ ਰਿਹਾ, 1509 ਦਾ ਰੇਟ 3160 ਰੁਪਏ ਰਿਹਾ, 1847 ਦਾ ਰੇਟ 2850 ਰੁਪਏ ਰਿਹਾ, 1401 ਦਾ ਰੇਟ 3210 ਰੁਪਏ ਰਿਹਾ। ਰੋਹਤਕ ਮੰਡੀ ਦੇ ਵਿੱਚ ਕਿਸਾਨ ਵੀਰੋ 1885 ਦਾ ਰੇਟ 3950 ਰੁਪਏ ਰਿਹਾ, 1718 ਦਾ ਰੇਟ 3720 ਰੁਪਏ ਰਿਹਾ, 1121 ਦਾ ਰੇਟ 4261 ਰੁਪਏ ਰਿਹਾ। ਟੋਹਾਣਾ ਮੰਡੀ ਦੇ ਵਿੱਚ 1121 ਦਾ ਰੇਟ 3720 ਰੁਪਏ ਰਿਹਾ, 1718 ਦਾ ਰੇਟ 3840 ਰੁਪਏ ਰਿਹਾ, 1509 ਦਾ ਰੇਟ 3170 ਰੁਪਏ ਰਿਹਾ, 1885 ਦਾ ਰੇਟ 2870 ਰੁਪਏ ਰਿਹਾ, 1401 ਦਾ ਰੇਟ 3365 ਰੁਪਏ ਰਿਹਾ। ਬਟਾਲਾ ਮੰਡੀ ਦੇ ਵਿੱਚ ਕਿਸਾਨ ਵੀਰੋ 1121 ਦਾ ਰੇਟ 4350 ਰੁਪਏ ਰਿਹਾ, 1718 ਦਾ ਰੇਟ 3870 ਰੁਪਏ ਰਿਹਾ। ਪਿੱਲੂਖੇੜਾ ਮੰਡੀ ਦੇ ਵਿੱਚ 1121 ਦਾ ਰੇਟ 4337 ਰੁਪਏ ਰਿਹਾ, 1718 ਦਾ ਰੇਟ 3730 ਰੁਪਏ ਰਿਹਾ, 1885 ਦਾ ਰੇਟ 4015 ਰੁਪਏ ਰਿਹਾ, 1401 ਦਾ ਰੇਟ 3300 ਰੁਪਏ ਰਿਹਾ, 30 ਨੰਬਰ ਬਾਸਮਤੀ ਦਾ ਰੇਟ 5700 ਰੁਪਏ ਰਿਹਾ। ਨਾਭਾ ਮੰਡੀ ਦੇ ਵਿੱਚ ਕਿਸਾਨ ਵੀਰੋ 1121 ਦਾ ਰੇਟ 4000 ਰੁਪਏ ਰਿਹਾ, 1401 ਦਾ ਰੇਟ 3000 ਰੁਪਏ ਰਿਹਾ, 1718 ਦਾ ਰੇਟ 3900 ਰੁਪਏ ਰਿਹਾ, 1885 ਦਾ ਰੇਟ 3800 ਰੁਪਏ ਰਿਹਾ, 1692 ਦਾ ਰੇਟ 2950 ਰੁਪਏ ਰਿਹਾ, 1847 ਦਾ ਰੇਟ 2900 ਰੁਪਏ ਰਿਹਾ, PV7 ਦਾ ਰੇਟ 3300 ਰੁਪਏ ਰਿਹਾ।
ਅੰਬਾਲਾ ਮੰਡੀ ਦੇ ਵਿੱਚ 17-18 ਦਾ ਰੇਟ 3700 ਰੁਪਏ ਰਿਹਾ। 11-21 ਦਾ ਰੇਟ 4300 ਰੁਪਏ ਰਿਹਾ। 1509 ਦਾ ਰੇਟ 3050 ਰੁਪਏ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਕਿਸਾਨ ਵੀਰੋ, 11-21 ਦਾ ਰੇਟ 4000 ਰੁਪਏ ਰਿਹਾ। 17-18 ਦਾ ਰੇਟ 3550 ਰੁਪਏ ਰਿਹਾ। 1509 ਦਾ ਰੇਟ 3060 ਰੁਪਏ ਰਿਹਾ। 1847 ਦਾ ਰੇਟ 2970 ਰੁਪਏ ਰਿਹਾ। 1401 ਦਾ ਰੇਟ 3280 ਰੁਪਏ ਰਿਹਾ। ਤਰਨਤਾਰਨ ਮੰਡੀ ਦੇ ਵਿੱਚ ਕਿਸਾਨ ਵੀਰੋ, 11-21 ਦਾ ਰੇਟ 4055 ਰੁਪਏ ਕੰਬਾਈਨ ਵਾਲਾ ਰਿਹਾ ਤੇ ਹੱਥ ਝਾੜ ਦਾ ਰੇਟ 4340 ਰੁਪਏ ਰਿਹਾ। 17-18 ਦਾ ਰੇਟ 3605 ਰੁਪਏ ਕੰਬਾਈਨ ਵਾਲਾ ਰਿਹਾ ਤੇ ਹੱਥ ਝਾੜ 3800 ਰੁਪਏ ਰਿਹਾ। 1509 3065 ਰੁਪਏ ਰਿਹਾ। 1847 ਦਾ ਰੇਟ 2750 ਰੁਪਏ ਰਿਹਾ। 1401 ਦਾ ਰੇਟ 3300 ਰੁਪਏ ਰਿਹਾ। ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰਦੇ ਹਾਂ, ਜਿੱਥੇ 11-21 ਦਾ ਰੇਟ 4060 ਰੁਪਏ ਰਿਹਾ। 17-18 ਦਾ ਰੇਟ 3470 ਰੁਪਏ ਰਿਹਾ। 1885 ਦਾ ਰੇਟ 3645 ਰੁਪਏ ਰਿਹਾ। 1847 ਦਾ ਰੇਟ 2700 ਰੁਪਏ ਰਿਹਾ। ਇਹ ਤੀ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ ਆਪ ਦਾ ਵੀਡੀਓ ਦੇਖਣ ਲਈ ਜੀ।